ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆਸਰ ਬਾਣੀ। ਭਾਈ ਸਾਹਿਬ ਜੀ ਸ਼ਬਦ ਸਰਵਣ ਕਰਵਾ ਰਹੇ ਸਨ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭਾਈ ਜਗਜੀਤ ਸਿੰਘ ਤੇ ਉਹਨਾਂ ਦੇ ਜਥੇ ਦਾ। ਸਤਿਗੁਰੂ ਰਹਿਮਤ ਕਰਨ। ਆਪ ਸੰਗਤਾਂ ਦੇ ਚਰਨਾਂ 'ਚ ਜ਼ਰੂਰੀ ਬੇਨਤੀ ਹੈ ਕਿ ਖਾਸ ਕਰਕੇ ਭੈਣਾਂ ਦੇ ਬੱਚਿਆਂ ਨੂੰ ਪਲੀਜ਼ ਥੋੜ੍ਹਾ ਜਿਹਾ ਸਾਂਭਣਾ ਹੈ ਤੇ ਆਪ ਵੀ ਗੱਲਾਂ ਨਹੀਂ ਕਰਨੀਆਂ। ਜਿਨ੍ਹਾਂ ਦਾ ਬੜੇ ਲੰਮੇ ਸਮੇਂ ਤੋਂ ਆਪਾਂ ਇੰਤਜ਼ਾਰ ਕਰ ਰਹੇ ਸੀ ਔਰ ਬੜੀ ਵਾਰ ਪਹੁੰਚ ਵੀ ਕੀਤੀ, ਇਹਨਾਂ ਦਾ ਬਹੁਤ ਬਿਜੀ ਸਕੇਜੂਲ ਹੋਣ ਦੇ ਕਾਰਨ ਆਪਣੇ ਪਾਸ ਤਕਰੀਬਨ 25 ਸਾਲਾਂ, 24 ਸਾਲਾਂ ਬਾਅਦ ਇਹ ਭਾਈ ਸਾਹਿਬ ਜੀ, ਭਾਈ ਪਿੰਦਰਪਾਲ ਸਿੰਘ ਜੀ ਗਿਆਨੀ ਸਾਹਿਬ ਆਏ ਨੇ। ਸੋ ਇਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ 3 ਦਿਨ ਆਪਣੇ ਪਾਸ ਨੇ, ਐਤਵਾਰ ਤੱਕ, ਅੱਜ ਤੋਂ ਲੈ ਕੇ ਕੱਲ੍ਹ ਸ਼ਨੀਚਰਵਾਰ ਤੇ ਐਤਵਾਰ ਤੱਕ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪਾਂ ਬੜੇ ਇਤਮੀਨਾਨ ਦੇ ਨਾਲ, ਬੜੇ ਪਿਆਰ ਸਤਿਕਾਰ ਦੇ ਨਾਲ, ਬੜੇ ਤਵੱਜੋ ਦੇ ਕੇ ਸੁਣਨਾ ਹੈ। ਐਸੇ ਗੁਰਸਿੱਖ ਪਿਆਰੇ ਵਿਦਵਾਨ, ਗੁਰਬਾਣੀ ਦੇ ਜਾਣੂ ਆਪ ਸੰਗਤਾਂ ਦੇ ਨਾਲ ਸਾਂਝ ਪਾਉਣ ਵਾਸਤੇ ਆਏ ਨੇ ਗੁਰਬਾਣੀ ਰਾਹੀਂ। ਸੋ ਆਪਾਂ ਵੱਧ ਤੋਂ ਵੱਧ ਸਮਾਂ ਦੇ ਕੇ ਆਪਣੇ ਆਪ ਨੂੰ ਧੰਨਵਾਦੀ ਬਣਾਉਣ ਦਾ ਯਤਨ ਕਰਨਾ ਗੁਰੂ ਚਰਨਾਂ ਦੇ ਵਿੱਚ ਬਿਰਾਜ ਕੇ। ਸੋ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਲੀਜ਼ ਇੱਕ ਵਾਰੀ ਫਿਰ ਬੇਨਤੀ ਹੈ ਕਿ ਬੱਚਿਆਂ ਨੂੰ ਰੌਲਾ ਪਾਉਣ ਤੋਂ ਰੋਕਣਾ ਹੈ ਤੇ ਆਪ ਵੀ ਸੰਕੋਚ ਕਰਨਾ ਹੈ ਗੱਲਾਂ ਬਾਤਾਂ ਕਰਨ ਤੋਂ। ਮੈਂ ਬੇਨਤੀ ਕਰਦਾ ਭਾਈ ਸਾਹਿਬ ਜੀ ਉਹਨਾਂ ਨੂੰ, ਗਿਆਨੀ ਪਿੰਦਰਪਾਲ ਸਿੰਘ ਜੀ ਸਟੇਜ ਤੇ ਆਉਣ। ਸਮਾਂ ਮੈਂ ਅਨਾਉਂਸ ਨਹੀਂ ਕਰਨਾ ਹੈ, ਇਹਨਾਂ ਦੀ ਮਰਜ਼ੀ ਹੈ, ਘੰਟਾ, 1.5 ਘੰਟਾ, ਜਿੰਨਾ ਵੀ ਇਹ ਲਾ ਸਕਦੇ ਨੇ, ਜਿੰਨਾ ਚਿਰ ਤੁਸੀਂ ਸਜੇ ਰਹੋਗੇ, ਵਿਸ਼ੇਸ਼ ਤੌਰ ਤੇ ਜਿੰਨਾ ਚਿਰ ਤੁਸੀਂ ਸਜੇ ਰਹੋਗੇ। ਭਾਈ ਸਾਹਿਬ ਜੀ ਹੋਣੀਂ ਨੂੰ ਬੇਨਤੀ ਪਹਿਲੇ ਕਰ ਦਿੱਤੀ ਕਿ ਸਮਾਂ ਨਹੀਂ ਅਸੀਂ ਅਨਾਉਂਸ ਕਰਨਾ, ਤੁਹਾਡੀ ਆਪਣੀ ਖੁਸ਼ੀ ਆ, ਜਿੰਨਾ ਵੀ ਸਮਾਂ ਲਾ ਸਕਦੇ ਨੇ। ਆਪਾਂ ਸੁਣਨਾ ਬੜੇ ਪਿਆਰ ਦੇ ਨਾਲ, ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ। ਸੋ ਇਸੇ ਤਰ੍ਹਾਂ ਕੱਲ੍ਹ ਦਾ ਦੀਵਾਨ, ਪਰਸੋਂ ਵੀ ਐਤਵਾਰ ਵਾਲੇ ਦਿਨ ਵੱਧ ਚੜ੍ਹ ਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਪਹੁੰਚੋ। ਐਸੇ ਵਿਦਵਾਨ ਸੱਜਣ ਬੜੇ ਚਿਰ ਬਾਅਦ ਪਹੁੰਚੇ ਨੇ ਤੇ ਆਪਣਾ ਫਰਜ਼ ਬਣਦਾ ਹੈ ਕਿ ਬੈਠ ਕੇ ਬੜੇ ਪਿਆਰ ਦੇ ਨਾਲ ਸਰਵਣ ਕਰੀਏ। ਆਓ ਸਰਵਣ ਕਰਦੇ ਹਾਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਜੋ ਕਿ
ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ।
ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ। ਜਬ ਗੁਰ ਬੋਲੈ ਤਬ ਬਿਸਮ ਹੋਏ ਜਾਇ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ। ਜਬ ਗੁਰ ਬੋਲੈ ਤਬ ਬਿਸਮ ਹੋਏ ਜਾਇ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ। ਜੈਸੇ ਹਮ ਸਤਿਗੁਰ ਰਾਖ ਲਿਏ ਛਡਾਇ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਇ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਇ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਇਸ ਵਿਸ਼ੇਸ਼ ਗੁਰਮਤਿ ਦੀਵਾਨ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਜੀ ਦੇ ਅੰਮ੍ਰਿਤ ਬਚਨਾਂ ਦਾ ਕੀਰਤਨ ਭਾਈ ਸਾਹਿਬ ਜੀ ਸਰਵਣ ਕਰਾ ਕੇ ਗਏ ਨੇ ਔਰ ਉਹਨਾਂ ਦੇ ਦੋ ਸ਼ਬਦ ਜੋ ਹਜ਼ੂਰ ਦੇ ਸਾਡੇ ਕੰਨਾਂ 'ਚ ਪਏ, ਸਤਿਗੁਰੂ ਕੀ ਬਾਣੀ ਵਿੱਚ, ਬਾਣੀ ਦੀ ਸਿਫਤ ਵਿੱਚ ਜੋ ਬਾਣੀ ਉਚਾਰਨ ਕੀਤੀ ਹੈ, ਉਹ ਸ਼ਬਦ ਭਾਈ ਸਾਹਿਬ ਸਾਨੂੰ ਸਰਵਣ ਕਰਾ ਰਹੇ ਸਨ। ਉਹਨਾਂ ਨੇ ਕੀਰਤਨ ਦੀ ਸਮਾਪਤੀ ਸਤਿਗੁਰੂ ਗੁਰੂ ਅਮਰਦਾਸ ਜੀ ਮਹਾਰਾਜ ਉਹਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਬਾਣੀ ਆਨੰਦ ਸਾਹਿਬ, ਉਸ ਦੀ ਇੱਕ ਪੌੜੀ ਗਾਇਨ ਕਰਕੇ ਕੀਤੀ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਬੜੀ ਸਰਲ ਸ਼ਬਦਾਵਲੀ ਹੈ, ਸਮਝ ਪੈਣ ਵਾਲੀ, ਸੁਗਮ ਨੇ ਇਹਦੇ ਅਰਥ। ਮਹਾਰਾਜ ਕਹਿ ਰਹੇ ਨੇ, ਆਓ ਪਿਆਰੇ ਗੁਰਸਿੱਖੋ, ਉਸ ਕਰਤੇ ਪੁਰਖ ਵਾਹਿਗੁਰੂ ਜੀ ਦੀ, ਸਤਿਗੁਰਾਂ ਦੀ ਬਾਣੀ ਨੂੰ ਆਪਾਂ ਗਾਈਏ। ਪੱਖਾ ਚਲਾ ਦਿਓ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ, ਕਿਹੜੀ ਬਾਣੀ? ਕਹਿਣ ਲੱਗੇ, ਸਤਿਗੁਰਾਂ ਦੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਪਰ ਅਗਲੀ ਗੱਲ ਬੜੀ ਧਿਆਨ ਨਾਲ ਸੁਣਿਓ। ਆਓ ਸਿੱਖੋ, ਬਾਣੀ ਗਾਓ, ਬਾਣੀ ਪੜ੍ਹੋ, ਪਰ ਇੱਕ ਗੱਲ ਯਾਦ ਰੱਖਿਓ, ਅਸੀਂ ਸਾਰੇ ਕਹਿ ਦਿੰਦੇ ਹਾਂ ਬਾਣੀ ਹਿਰਦੇ 'ਚ ਵਸਾ ਲਓ। ਗੁਰਮੁਖੋ, ਵਸਦੀ ਉਹਦੀ ਕਿਰਪਾ ਦੇ ਨਾਲ। ਮਹਾਰਾਜ ਨੇ ਦੇਖੋ ਕਿੱਡਾ ਪਿਆਰਾ ਬਚਨ ਕਿਹਾ। ਕਹਿਣ ਲੱਗੇ, ਗਾਣ ਦਾ ਉਦਮ ਕਰੋ, ਇਕੱਠੇ ਹੋ ਜਾਓ, ਪਰ ਯਾਦ ਰੱਖਿਓ, ਵਸਾਣ ਵਾਸਤੇ ਆਪਣਾ ਜ਼ੋਰ ਨਹੀਂ, ਵਸਾਣ ਵਾਸਤੇ ਉਹਦੀ ਕਿਰਪਾ ਕੰਮ ਕਰਦੀ ਹੈ। ਤਾਂ ਤਿੰਨ ਬਚਨ ਪੜ੍ਹੀਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕਉ ਨਦਰ ਕਰਮ ਹੋਵੈ। ਇਹ ਫਿਰ ਮੇਰੀ ਬੇਨਤੀ ਹੈ, ਬਾਣੀ ਗਾ ਕੇ, ਬਾਣੀ ਪੜ੍ਹ ਕੇ, ਸ਼ਬਦ ਦਾ ਅਭਿਆਸ ਕਰਕੇ ਦਾਅਵਾ ਨਹੀਂ ਕਰ ਸਕਦੇ ਮੇਰੇ ਅੰਦਰ ਵਸ ਗਈ। ਵਸਣ ਵਾਸਤੇ।